ਚਲੋ ਭਾਈ, ਟੈਂਪੂ ਕਰ ਲਿਆ, ਹੁਣ ਤਿਆਰੀ ਆ। ਬੈਲਟਾਂ ਲਾ ਲਓ, ਫੈਨ ਬੈਲਟਾਂ ਆਪਣੀਆਂ, ਫੈਨ ਬੈਲਟਾਂ ਲਾ ਲਓ, ਫੈਨ ਬੈਲਟਾਂ ਲਾ ਲਾ। ਉਹਨੂੰ ਨਾ ਗਿਰ ਜਾਓ, ਮੁੰਡੇ ਨੂੰ ਨਾ ਗੇਰ ਦਿਓ ਮਾਈ ਨੂੰ। ਚਲੋ ਬਾਈ, ਲੋਕਲ ਗੁਰਦੁਆਰੇ ਚੱਲਦੇ ਹਾਂ ਹੁਣ, ਕਰਾਉਣੇ ਆ ਦਰਸ਼ਨ, ਬਣੇ ਰਹੋ।
ਆ ਕਰਦੀ ਆ।
ਚਲੋ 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 ਗੁਰਦੁਆਰੇ ਸਾਹਿਬ ਦੇ ਦੇ।
ਉਹ ਦੇ ਦੇ ਚਾਬੀ, ਚਾਬੀ ਤੇ ਦੇ ਦੇ ਕੱਢ ਕੇ।
ਗੁਰਦੁਆਰਾ ਮਾਲ ਟੇਕਰੀ ਸਾਹਿਬ ਪਹੁੰਚ ਗਏ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ। ਚਲੋ ਚੱਲਦੇ ਹਾਂ ਅੱਜ ਬਾਈ। ਸੰਗਤ ਬਹੁਤ ਹੋਣ ਲੱਗ ਗਈ ਬਾਈ ਹੋਲੇ ਮਹੱਲੇ ਕਰਕੇ।
ਲੈ ਭਾਈ,
ਥੱਲੇ ਲੈ ਲਈ।
ਲੈ ਲਾ।
ਗੁਰਦੁਆਰਾ ਮਾਲ ਟੇਕੜੀ ਸਾਹਿਬ, ਗੁਰੂ ਮਹਾਰਾਜ ਦੇ ਖਜ਼ਾਨੇ ਦੀ ਥਾਂ। ਇਸ ਥਾਂ ਤੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਉਹਨਾਂ ਦੇ ਨਾਲ ਪੰਜਾਬ ਤੋਂ ਦੱਖਣ ਚ ਆਈ ਸੀ ਤੇ ਮੁੜ ਜਾਣਾ ਸੀ, ਉਸ ਫੌਜ ਵਿੱਚ ਇਹ ਖਜ਼ਾਨਾ, ਮੋਹਰੇ, ਅਸਰਫੀਆਂ, ਢਾਲਾਂ ਭਰ ਭਰ ਕੇ ਵੰਡੀਆਂ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਪੰਜਾਬ ਵਾਪਸ ਜਾਣ ਵਾਲੀ ਸੀ, ਉਸ ਫੌਜ ਵਿੱਚ ਉਹ ਢਾਲ ਸੰਗਤ ਸਾਹਿਬ ਰੱਖੀ ਹੈ ਜਿਹਦੇ ਨਾਲ ਖਜ਼ਾਨਾ ਵੰਡਿਆ। ਵੰਡ ਕੇ ਜਿਹੜਾ ਬਚਿਆ ਖਜ਼ਾਨਾ ਉਹ ਲਿਆ, ਫੇਰ ਇੱਥੇ ਹੀ ਦੱਬਤਾ। ਦੱਬਣ ਤੋਂ ਬਾਅਦ ਕਿਹਾ, ਸਮਾਂ ਆਏਗਾ, ਮੇਰਾ ਖਾਲਸਾ ਛਿਆਨਵੇਂ ਕਰੋੜ ਸਜੇਗਾ, ਤਦ ਇਹ ਗੁਪਤ ਖਜ਼ਾਨਾ ਪ੍ਰਗਟ ਹੋ ਕੇ ਇੱਥੇ ਲੰਗਰ ਚੱਲਣਗੇ। ਛਿਆਨਵੇਂ ਕਰੋੜ ਖਾਲਸੇ ਪੰਜ ਵਾਰੀ ਢਾਈ ਦਿਨ ਅਟੂਟ ਲੰਗਰ ਛਕਣਗੇ।
ਇੰਨਾ ਖਜ਼ਾਨਾ ਹਾਲੇ ਵੀ ਇੱਥੇ ਹੈ, ਤਾਂ ਨਾਂ ਰੱਖਿਆ ਮਾਲ ਟੇਕੜੀ। ਤੇ ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ, ਗੁਰਦੁਆਰਾ ਮਾਲ ਟੇਕੜੀ ਸਾਹਿਬ ਇਹ ਇੱਥੇ ਦਾ ਇਤਿਹਾਸ। ਸਿੰਘੋ, ਲੰਗਰ ਪ੍ਰਸ਼ਾਦ ਮਾਲਕਾਂ ਦੀ ਭੇਟਾ ਪਾਉਣੀ, ਲਿਖਾਰੀ ਸਿੰਘ ਬੈਠੇ ਨੇ, ਸੇਵਾ ਪਾ ਕੇ ਅਸੀਸਾਂ ਹਾਸਲ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਟੇਕਰੀ ਸਾਹਿਬ ਮੱਥਾ ਟੇਕ ਲਿਆ ਬਾਈ, ਇਤਿਹਾਸ ਬਾਬਾ ਜੀ ਨੇ ਸੁਣਾਇਆ, ਉਹ ਵੀ ਤੁਹਾਡੇ ਪਿਕਚਰ ਰਿਕਾਰਡ ਕਰਤਾ ਸੀ। ਹੁਣ ਚੱਲਦੇ ਆਂ ਗਾਹਾਂ ਵਾਲੇ ਗੁਰਦੁਆਰੇ ਮਾ, ਬਣੇ ਰਹੋ।
ਪਹੁੰਚ ਗਏ ਜੀ ਮਾਤਾ ਭਾਗ ਕੌਰ ਜੀ ਗੁਰਦੁਆਰਾ ਸਾਹਿਬ, ਕਰਾਂਦੇ ਆ ਜੀ ਦਰਸ਼ਨ।
ਗੁਰਦੁਆਰਾ ਹੀਰਾ ਘਾਟ ਸਾਹਿਬ ਪਹੁੰਚ ਗਏ, ਗੁਰਦੁਆਰਾ ਹੀਰਾ ਘਾਟ ਸਾਹਿਬ ਦੇ ਦਰਸ਼ਨ ਕਰੋ। ਆਜੋ, ਇਤਿਹਾਸ ਦਿਖਾ ਦੀ ਬਾਈ।
ਠੀਕ ਹੈ ਜੀ, ਹੀਰਾ ਘਾਟ ਗੁਰਦੁਆਰਾ ਸਾਹਿਬ ਜੀ।
ਜੀ ਅਸਥਾਨ ਹੀਰਾ ਘਾਟ ਜਾ ਕੇ ਪਛਾਣ ਲਿਆ। ਬਹਾਦਰ ਸ਼ਾਹ ਨਦੀ ਗੋਦਾਵਰੀ ਵਿੱਚ ਗਿਆ, ਆਪਣੇ ਦੋਵੇਂ ਹੱਥ ਦੀ ਬੂਕ ਭਰ ਕੇ ਵੇਖਣ ਲੱਗਾ। ਉਸਦੇ ਦੋਵੇਂ ਹੱਥ ਕੀਮਤੀ ਹੀਰਿਆਂ ਨਾਲ ਭਰੇ ਸਨ। ਉਸਨੂੰ ਆਪਣਾ ਦਿੱਤਾ ਹੋਇਆ ਹੀਰਾ ਪਛਾਣਿਆ ਨਹੀਂ ਗਿਆ। ਵਾਪਸ ਆ ਕੇ ਗੁਰੂ ਜੀ ਦੇ ਚਰਨੀ ਪੈ ਗਿਆ। ਹੀਰਾ ਘਾਟ ਨਾਂ ਤੇ ਪ੍ਰਚਲਿਤ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਲਈ ਸੇਵਾ ਭੇਟਾ।
ਹੋਈ ਰੂਹ ਦੀ ਭਾਲ ਕਰਕੇ ਇਸ ਦੀ ਮੂਰਤੀ ਕਰਨੀ ਹੈ। ਗੁਰੂ ਸਾਹਿਬ ਜੀ ਨੇ ਸ਼ਿਕਾਰ ਕਰਨ ਵਾਲੇ ਅਸਥਾਨ ਤੇ ਜਾ ਕੇ ਇੱਕ ਸਾਹਿਬ ਦਾ ਤੀਰ ਨਾਲ ਪਿਆਰੀ ਸਾਧ ਸੰਗਤ ਜੀ, ਇਹ ਇਤਿਹਾਸਕ ਨਹੀਂ, ਇਹ ਗੁਰੂ ਨਾਨਕ ਇੱਥੇ ਹੀ ਗੋਦਾਵਰੀ ਨਦੀ ਦੇ ਕਿਨਾਰੇ ਤੇ ਸਮਾਧੀ ਲਾ ਕੇ ਬੈਠੇ ਹਨ। ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਪਿਆਰੀ ਸਾਧ ਸੰਗਤ ਜੀ, ਮਾਤਾ ਸਾਹਿਬ ਦੇਵਾਂ ਜੀ ਨੇ ਇੱਥੇ ਸਤਯੁਗ ਵਿੱਚ ਬੈਠ ਕੇ ਬਹੁਤ ਭਗਤੀ ਬੰਦਗੀ ਕੀਤੀ ਹੈ। ਦੁਬਾਰਾ ਫਿਰ ਇਸ ਧਰਤੀ ਨਾਲ ਪਿਆਰ ਜਾਗ ਪਿਆ ਹੈ। ਮਾਤਾ ਜੀ ਦੇ ਇਸ ਸਮਾਧੀ ਅਸਥਾਨ ਤੇ ਤੰਬੂ ਲਾਇਆ ਗਿਆ। ਮਾਤਾ ਸਾਹਿਬ ਦੇਵਾਂ ਜੀ, ਮਾਤਾ ਭਾਗੋ ਜੀ ਤੇ ਹੋਰ ਸਿੱਖ ਸੰਗਤਾਂ ਇੱਥੇ ਲੰਗਰ ਦੀ ਸੇਵਾ ਕਰਿਆ ਕਰਦੇ ਸਨ। ਗੁਰੂ ਸਾਹਿਬ ਜੀ ਦੋ ਵੇਲੇ ਦਾ ਇੱਥੇ ਲੰਗਰ ਪ੍ਰਸ਼ਾਦਾ ਪਾਣੀ ਛਕਦੇ, ਦੁਪਹਿਰੇ ਵਿਸਰਾਮ ਕਰਦੇ, ਰਾਤ ਨੂੰ ਗੁਰਦੁਆਰਾ ਹੀਰਾ ਘਾਟ ਸਾਹਿਬ ਰਾਜਦੇ। ਫਿਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਸਾਹਿਬ ਦੇਵਾਂ ਜੀ, ਸਾਡੀ ਹੁਣ ਜਗਤ ਯਾਤਰਾ ਥੋੜ੍ਹੀ ਰਹਿ ਗਈ ਆ, ਤੁਸੀਂ ਆਪਣੀ ਵੱਡੀ ਭੈਣ ਸੁੰਦਰੀ ਜੀ ਕੋਲ ਦਿੱਲੀ ਚਲੇ ਜਾਓ।
ਮਾਤਾ ਸਾਹਿਬ ਦੇਵਾਂ ਜੀ ਨੇ ਨਿਮਰਤਾ ਨਾਲ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ ਜੀ, ਆਪ ਜੀ ਦੇ ਦਰਸ਼ਨ ਦਿਦਾਰੇ ਤੇ ਲੰਗਰ ਦੀ ਸੇਵਾ ਦਾ ਕੀ ਬਣੂ? ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਸਾਹਿਬ ਦੇਵਾਂ ਜੀ, ਤੁਹਾਡੇ ਲੰਗਰ ਰਹਿੰਦੀ ਦੁਨੀਆ ਤੱਕ ਚੱਲਦੇ ਰਹਿਣਗੇ। ਜਿਹੜੀਆਂ ਸੰਗਤਾਂ ਸ਼ਰਧਾ ਭਾਵਨਾ ਨਾਲ ਤੇਰੇ ਲੰਗਰ ਵਿੱਚ ਸੇਵਾ ਅਤੇ ਸਿਮਰਨ ਕਰਿਆ ਕਰਨਗੀਆਂ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਇਆ ਕਰਨਗੀਆਂ। ਲੰਗਰ ਵਿੱਚ ਕਿਸੇ ਚੀਜ਼ ਦੀ ਤੋੜ ਨਹੀਂ ਆਵੇਗੀ। ਮਾਤਾ ਸਾਹਿਬ ਦੇਵਾਂ ਜੀ ਨੇ ਇੱਥੇ ਕਲਯੁੱਗ ਵਿੱਚ ਵੀ ਰਹਿ ਕੇ ਨੌ ਮਹੀਨੇ ਨੌ ਦਿਨ ਅਤੇ ਨੌ ਘੜੀਆਂ ਸੇਵਾ ਸਿਮਰਨ ਕੀਤਾ। ਸਤਿਗੁਰ ਪਾਤਸ਼ਾਹ ਜੀ ਨੇ ਮਾਤਾ ਸਾਹਿਬ ਦੇਵਾਂ ਜੀ ਨੂੰ ਪੰਜ ਸ਼ਸਤਰ ਦੇ ਕੇ ਬਚਨ ਕੀਤੇ, ਸਾਹਿਬ ਦੇਵਾਂ ਜੀ, ਜਦੋਂ ਤੁਸੀਂ ਅੰਮ੍ਰਿਤ ਵੇਲੇ ਦੇ ਨਿਤਨੇਮ ਕਰਕੇ ਅਰਦਾਸ ਕਰਿਆ ਕਰੋਗੇ, ਇਹਨਾਂ ਸ਼ਸਤਰਾਂ ਵਿੱਚੋਂ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਭਾਈ ਮਨੀ ਸਿੰਘ ਜੀ ਦੇ ਨਾਲ ਕੁਝ ਹੋਰ ਸਿੰਘ ਭੇਜ ਕੇ ਜਗਤ ਮਾਤਾ ਸਾਹਿਬ ਦੇਵਾਂ ਜੀ ਨੂੰ ਪਾਲਕੀ ਸਾਹਿਬ ਵਿੱਚ ਬਿਠਾ ਕੇ ਪੰਜ ਸ਼ਸਤਰ ਸਜਾ ਕੇ ਦਿੱਲੀ ਮਾਤਾ ਸੁੰਦਰੀ ਜੀ ਕੋਲ ਭੇਜਿਆ ਗਿਆ। ਇੱਥੇ ਕਲਗੀਧਰ ਪਾਤਸ਼ਾਹ ਜੀ ਸੱਚਖੰਡ ਵੱਡੇ ਗੁਰਦੁਆਰਾ ਸਾਹਿਬ ਦੀਵਾਲੀ ਦੀ ਪੰਚਮੀ ਨੂੰ ਪੰਜ ਪੈਸੇ ਨਾਰੀਅਲ ਦਾ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਬਖਸ਼ਿਸ਼ ਕਰਕੇ ਜਗਤ ਸੰਸਾਰ ਨੂੰ ਸ਼ਬਦ ਗੁਰੂ ਪਾਤਸ਼ਾਹ ਜੀ ਦੇ ਲੜ ਲਾ ਕੇ ਕਲਗੀਧਰ ਪਾਤਸ਼ਾਹ ਜੀ ਚੰਦਨ ਦੀ ਚਿਖਾ ਚੁਣਾ ਕੇ ਕਨਾਤਾਂ ਲਵਾ ਕੇ ਛੋਟੀ ਕਿਰਪਾਨ ਚਿਖਾ ਵਿੱਚ ਰੱਖ ਕੇ ਭਾਈ ਸੰਤੋਖ ਸਿੰਘ ਜੀ ਕੋਲੋਂ ਚਿਖਾ ਨੂੰ ਅਗਨੀ ਭੇਟ ਕਰਾ ਕੇ ਸਤਿਗੁਰ ਪਾਤਸ਼ਾਹ ਜੀ ਸਣ ਘੋੜੇ ਸਣ ਬਾਜ ਸੱਚਖੰਡ ਵਿੱਚੋਂ ਚਾਲਾ ਮਾਰ ਗਏ। ਪੌੜੀਆਂ ਉਤਰ ਕੇ ਮਾਤਾ ਜੀ ਦਾ ਸਤਯੁਗ ਦਾ ਤਪ ਅਸਥਾਨ ਆ। ਦਰਬਾਰ ਸਾਹਿਬ ਦੇ ਹੇਠਾਂ ਦਰਸ਼ਨ ਕਰਕੇ ਜਾਣਾ, ਅੱਗੇ ਆਰ ਪਾਰ ਦਰਵਾਜ਼ਾ, ਅੱਗੇ ਜਾ ਕੇ ਦਸਵੇਂ ਪਾਤਸ਼ਾਹ ਦਾ ਦਰਬਾਰ ਆ, ਜਿੱਥੇ ਕਲਗੀਧਰ ਪਾਤਸ਼ਾਹ ਜੀ ਪ੍ਰਸ਼ਾਦਾ ਛਕਿਆ ਕਰਦੇ ਸਨ ਤੇ ਮਾਤਾ ਸਾਹਿਬ ਦੇਵਾਂ ਜੀ ਤਿਆਰ ਕਰਕੇ ਛਕਾਉਂਦੇ ਸਨ। ਉੱਥੇ ਸੰਗਤ ਨੇ ਦਰਸ਼ਨ ਕਰਕੇ ਜਾਣਾ, ਮੱਥਾ ਟੇਕਣਾ, ਉਹਦਾ ਵੀ ਆਰ ਪਾਰ ਦਰਵਾਜ਼ਾ। ਨਾਲ ਮਾਤਾ ਦਾ ਅੱਠੇ ਪਹਿਰ ਲੰਗਰ ਚੱਲ ਰਿਹਾ। ਮਾਤਾ ਦੇ ਲੰਗਰ ਵਿੱਚੋਂ ਸੰਗਤ ਨੇ ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ। ਇਸ ਗੁਰਦੁਆਰਾ ਸਾਹਿਬ ਤੇ ਮਾਤਾ ਦੇ ਲੰਗਰ ਦੀ ਸੇਵਾ ਬਾਬਾ ਤੇਜਾ ਸਿੰਘ ਜੀ ਕਰਵਾ ਰਹੇ। ਇੱਥੇ ਇਮਾਰਤਾਂ ਦੀ ਸੇਵਾ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ ਕਰਵਾ ਰਹੇ। ਆਪਣੀਆਂ ਕਿਰਤ ਕਮਾਈਆਂ ਵਿੱਚੋਂ ਸਰਦੇ ਬਣਦੇ ਹਿੱਸੇ ਪਾ ਕੇ ਗੁਰੂ ਘਰ ਦੇ ਖੁਸ਼ੇ ਲੈ ਕੇ ਜਾਓ। ਸਤਿਗੁਰ ਪਾਤਸ਼ਾਹ ਜੀ ਯਾਤਰਾ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਧੰਨ ਮਹਾਰਾਜ, ਧੰਨ ਆ ਤੁਸੀਂ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਬਈ ਲੰਗਰ ਛਕਾਉਂਦੇ ਰਹੇ ਤੇ ਜਾ ਰਹੇ ਆ ਸ਼ਾਮ ਟਾਈਮ। ਪੀ ਲਓ ਥੋੜੀ ਥੋੜਾ ਪ੍ਰਸ਼ਾਦ ਪੀ ਲਓ। ਮਾਈ ਤੁਸੀਂ ਪੀ ਲਓ ਓਏ, ਪੀ ਲਓ ਭਾਈ ਬੰਟੀ ਪੀ ਲਓ। ਬਾਈ ਹੁਣ ਪ੍ਰਸ਼ਾਦਾ ਛਕਣ ਲੱਗੇ, ਬਾਕੀ ਦੋ ਕੁ ਗੁਰਦੁਆਰਾ ਸਾਹਿਬ ਰਹਿ ਗਏ, ਤੁਹਾਨੂੰ ਬਾਅਦ ਚ ਦਰਸ਼ਨ ਕਰਾਉਂਦੇ ਆ।
ਲਓ ਜੀ, ਪ੍ਰਸ਼ਾਦਾ ਛਕਣ ਲੱਗੇ ਹਾਂ, ਮਿਲਦੇ ਹਾਂ ਜੀ ਬਾਅਦ ਚੋਂ।
ਚਾਰ ਕੁਰਕੁਰੇ ਪੱਕੇ ਚੱਲਦੇ ਰਹਿੰਦੇ ਪੱਕੇ ਆ, ਪਾਪੜ ਜੇ ਤੇਲ ਚ ਤਲੇ ਵਾਲੇ। ਬਾਕੀ ਗੁਰਦੁਆਰਾ ਸਾਹਿਬ ਦੇ ਬਾਈ ਦਰਸ਼ਨ ਕਰਾਉਂਦੇ ਤੁਹਾਨੂੰ, ਆ ਜਾਓ ਆਜੋ ਬਾਈ।
ਵਾਸਤੇ ਆਉਣਗੀਆਂ ਆਈਆਂ ਸੰਗਤਾਂ ਨੂੰ ਮਾਤਾ ਜੀ ਦੇ ਇਤਿਹਾਸ ਬਾਰੇ ਦੱਸਿਆ ਜਾਵੇ, ਜੋ ਕਿ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗ ਸਕੇ ਮਾਤਾ ਜੀ ਕੌਣ ਸਨ, ਮਾਤਾ ਜੀ ਦੇ ਇਤਿਹਾਸ ਨੂੰ ਕੀ ਦੇਣ।
ਕਿਤਨਾ ਰਹਿ ਗਿਆ ਅਭੀ? ਸ਼ਿਕਾਰ ਘਾਟ ਹੈ। ਠੀਕ ਆ।
ਦੋ ਗੁਰਦੁਆਰੇ ਰਹਿ ਗਏ ਜੀ।
ਬਾਕੀ ਬਾਈ ਲੋਕਲ ਘੁੰਮ ਲਏ ਅਸੀਂ, ਤੁਹਾਨੂੰ ਦਰਸ਼ਨ ਕਰਾਤੇ। ਵੀਡੀਓ ਜ਼ਰੂਰ ਦੇਖਿਓ, ਸ਼ੇਅਰ ਕਰਦੇ ਰਹੋ ਵੀਡੀਓ ਨੂੰ, ਸਬਸਕ੍ਰਾਈਬਰ ਕਰਦੇ ਰਹੋ ਚੈਨਲ। ਆ ਗਏ, ਦਿਖਾਉਣੇ ਆ ਬਾਈ ਤੁਹਾਨੂੰ ਇਤਿਹਾਸ ਗੁਰਦੁਆਰਾ ਸਾਹਿਬ ਦਾ, ਲਿਖਿਆ ਪਿਆ ਮੂਹਰੇ ਸ਼ਿਕਾਰ ਕਰ।
ਇੱਥੇ ਸ਼ਿਕਾਰ ਕਰਿਆ ਸੀਗਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ।
ਹਾਂਜੀ ਹਾਂਜੀ, ਆ ਜਾ ਬਾਈ।
ਗੁਰਦੁਆਰਾ ਸ਼ਿਕਾਰ ਘਾਟ ਸਾਹਿਬ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ।
ਓਏ।
ਸਾਰੇ ਹੀ ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਹੈ ਜੀ। ਇਸ ਸਥਾਨ ਤੇ ਭਾਈ ਬੁੱਲੇ ਖੱਤਰੀ ਦਾ ਅਵਤਾਰ ਹੋਇਆ ਹੈ ਜੀ। ਭਾਈ ਬੁੱਲਾ ਖੱਤਰੀ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੇਵਾਦਾਰ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਆਗਿਆ ਲੈ ਕੇ ਆਪਣੇ ਘਰ ਪਿੰਡ ਸਿਆਲਕੋਟ ਚਲਾ ਗਿਆ ਸੀ। ਸਿਆਲਕੋਟ ਕੁਝ ਸਮਾਂ ਭਜਨ ਬੰਦਗੀ ਕਰਦਾ ਰਿਹਾ, ਬਾਅਦ ਵਿੱਚ ਮੋਹ ਮਾਇਆ ਵਿੱਚ ਪੈ ਗਿਆ। ਮੋਹ ਮਾਇਆ ਵਿੱਚ ਪੈਣ ਕਰਕੇ ਗੁਰੂ ਸਾਹਿਬਾਨ ਤੋਂ ਬੇਮੁਖ ਹੋ ਗਿਆ। ਬੇਮੁਖ ਹੋਣ ਕਰਕੇ ਭਾਈ ਬੁੱਲਾ ਖੱਤਰੀ ਨੂੰ ਸੱਪ ਲੜ ਗਿਆ ਤੇ ਭਾਈ ਬੁੱਲਾ ਖੱਤਰੀ ਪੂਰਾ ਹੋ ਗਿਆ, ਚੌਰਾਸੀ ਲੱਖ ਜੂਨੀ ਵਿੱਚ ਪੈ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਦੱਖਣ ਦੇਸ਼ ਵਿੱਚ ਆਏ ਤਾਂ ਸ਼ਿਕਾਰ ਖੇਡਦੇ ਖੇਡਦੇ ਇਸ ਸਥਾਨ ਤੇ ਆਏ। ਜਾਣੇ ਜਾਣ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਾਹਮਣੇ ਇੱਕ ਸਹਿਆ ਖਰਗੋਸ਼ ਨਜ਼ਰ ਆਇਆ। ਮਹਾਰਾਜ ਜੀ ਨੇ ਤੀਰ ਚਲਾ ਕੇ ਸਹਿਆ ਖਰਗੋਸ਼ ਦਾ ਸ਼ਿਕਾਰ ਕਰ ਦਿੱਤੇ। ਸਹਿਆ ਖਰਗੋਸ਼ ਪੂਰਾ ਹੋ ਗਿਆ। ਨਾਲ ਆਏ ਹੋਏ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ ਜੀ, ਆਪ ਜੀ ਸ਼ਿਕਾਰ ਕਰਨਾ ਹੀ ਸੀ ਤੇ ਵੱਡੇ ਕੋਈ ਸ਼ੇਰਾਂ ਦਾ ਸ਼ਿਕਾਰ ਕਰਦੇ, ਇਹੋ ਜਿਹਾ ਛੋਟਾ ਜਿਹਾ ਸਹਿਆ ਦਾ ਸ਼ਿਕਾਰ ਕਰਕੇ ਆਪ ਜੀ ਨੇ ਚੰਗਾ ਨਹੀਂ ਕੀਤਾ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਫਰਮਾਉਣ ਲੱਗੇ, ਆਪਾਂ ਨੂੰ ਸ਼ਿਕਾਰ ਦੀ ਤਾਂ ਕੋਈ ਲੋੜ ਹੀ ਨਹੀਂ, ਇਹ ਤਾਂ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੇਵਾਦਾਰ ਭਾਈ ਬੁੱਲਾ ਖੱਤਰੀ ਜੋ ਕਿ ਚੌਰਾਸੀ ਜੋਨੀ ਭੁਗਤ ਰਿਹਾ ਸੀ। ਹੁਣ ਆਪਾਂ ਭਾਈ ਬੁੱਲਾ ਖੱਤਰੀ ਦੇ ਅਵਤਾਰ ਕਰਨ ਲੱਗੇ ਹਾਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਅੰਮ੍ਰਿਤ ਦੀ ਸ਼ਕਤੀ ਮਾਰ ਕੇ ਸਹਿਆ ਖਰਗੋਸ਼ ਵਿੱਚੋਂ ਭਾਈ ਬੁੱਲੇ ਖੱਤਰੀ ਦੀ ਰੂਹ ਪ੍ਰਗਟ ਕਰਕੇ ਵਿਖਾਤਾ। ਇਸ ਤਰ੍ਹਾਂ ਇਹ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਨਾਮ ਤੇ ਪ੍ਰਚਲਿਤ ਹੋਇਆ ਹੈ ਜੀ। ਸਾਧ ਸੰਗਤ ਜੀ, ਗੁਰੂ ਘਰਾਂ ਵਾਸਤੇ ਸੇਵਾ ਭੇਟਾ ਦੇਣੀ ਹੋਵੇ, ਸਾਹਮਣੇ ਲਿਖਾਰੀ ਕਾਊਂਟਰ ਤੇ ਮਾਇਆ ਜਮ੍ਹਾਂ ਕੇ ਵਸਿਤ ਰਹਿ ਕੇ ਗੁਰੂ ਘਰਾਂ ਦੀ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਪਣੀ ਯਾਤਰਾ ਸਫਲੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸੰਗਤ ਸਾਹਿਬ ਜੀ। ਗੁਰਦੁਆਰਾ ਸੰਗਤ ਸਾਹਿਬ ਜੀ, ਕਰਾਂਦੇ ਹੁਣ ਦਰਸ਼ਨ। ਗੁਰਦੁਆਰਾ ਸੰਗਤ ਸਾਹਿਬ ਜੀ। ਹੋ ਜੀ।
ਹੱਥ ਜੋੜ ਦੋ।
ਬੋਲੀ ਬੋਲ।
ਬਾਬੇ ਓਏ, ਓ ਬਾਲ ਦਿੱਤਾ ਭਾਈ ਓਏ। ਓਏ ਬਾਲ ਛੱਡ ਬਾਲ, ਭੀੜ ਬਹੁਤ ਪੈਣ ਲੱਗੀ, ਬਾਲ ਛੱਡ ਦੇ ਭਾਈ।